ਸੰਗਾ ਇੱਕ ਡੇਰਾ ਇੱਥੋਂ ਪਿੱਛੇ ਆ, ਆ ਲਾਣਾ ਦੇ ਨਾਲ ਹੀ,
ਆ ਕਰੀ।
ਆਹ ਡੇਰਾ ਵੇਖ ਲਓ, ਰਤ- ਅਹ ਕੀ ਨਾਮ ਉਹਦਾ, ਜੱਗੀ ਵੀਰ,
ਹੂੰ
ਜਿਹੜਾ ਉੱਥੇ ਖਾਨਕੋਟ ਸਕੂਲ ਲੱਗੇ ਆ।
ਜਿਹੜਾ ਆਂਦੇ ਇੱਥੇ
ਖਾਨਕੋਟ ਸਕੂਲ ਦੇ ਨਾਲ ਹੀ
ਇੱਕ ਆਹੋ, ਉੱਥੇ ਵੀ
ਇੱਥੇ ਨਾਲ
ਇਧਰ ਡੇਰਾ ਵਾ, ਦੋ ਵਾ ਭਾਜੀ।
ਹੈਗਾ ਖਾਨਕੋਟ ਸਕੂਲ ਵਾਲਾ। ਹਾਂ, ਉੱਥੇ ਬੰਦੇ ਉੱਥੇ ਭਾਜੀ।
ਉੱਥੇ ਵੀ ਵੇਖੋ, ਕਿਉਂਕਿ ਪੰਜ ਸੌ ਮੀਟਰ ਤੇ ਆਪਣਾ ਇਹਨਾਂ ਇਹਨਾਂ ਬਣਦਾ, ਸਾਨੂੰ ਵੀ ਪਤਾ ਵਾ।
ਹਾਂ, ਉਹ ਆ ਖਾਨਕੋਟ ਰੇਲਾਂ ਪਾਰ ਕਰੋਗੇ ਨਾ, ਗਾੜੀ ਇਧਰੋਂ ਸੱਜੇ ਮੁੜ ਕੇ ਗਾੜੀ ਸਕੂਲ ਆਉਣਾ ਜੇ,
ਹਾਂਜੀ ਹਾਂਜੀ
ਸਕੂਲ ਆਉਣਾ ਜੇ ਗੁਰੂ ਤੇਗ ਬਹਾਦਰ ਪਬਲਿਕ ਸਕੂਲ,
ਸਕੂਲ ਦੇ ਨਾਲ ਹੀ ਸੜਕ ਮੁੜਦੀ ਆ, ਉਹ ਸਿੱਧੀ
ਉਹ ਉਹ ਹੋ
ਉਹਦੇ ਨਾਲ ਹੀ ਦੋ
ਉੱਥੇ।
ਸਕਦਾ ਕਿਉਂਕਿ ਉਹ ਉਹ ਟਾਵਰ, ਉਹਨੇ ਟਾਵਰ ਦੀ ਲੋਕੇਸ਼ਨ ਦੱਸਣੀ ਹੈ।
ਡੇਰੇ ਆ। ਹਾਂਜੀ
ਉਹ ਟਾਵਰ ਤੇ ਉੱਥੇ ਹੈਗਾ
ਹਨਾ,
ਹਾਂਜੀ, ਆਹ ਟਾਵਰ
ਨਾਲ।
ਟਾਵਰ ਦੀ ਲੋਕੇਸ਼ਨ ਦੱਸਣੀ, ਟਾਵਰ ਦੇ ਲਾਗੇ ਬੰਨੇ ਜਿਹੜਾ ਰੇਡੀਅਸ ਦੇ ਵਿੱਚ ਆਊਗਾ, ਉਹਨੇ ਉਹਨੇ ਲੋਕੇਸ਼ਨ ਇਹੋ ਦੱਸਣੀ ਹੈ।
ਉੱਥੇ ਵੀ ਹੈਗੇ ਜੀ। ਆ ਬਸ ਆ ਜੀ ਟਾਵਰ ਦੀ
ਉਹਨੇ ਟਾਵਰ ਵੈਸੇ ਵੀ ਹੈਗਾ ਵਾ।
ਹਨਾ, ਟਾਵਰ ਉੱਥੇ ਵੀ ਹੈਗਾ ਜੇ।
ਲੋਕੇਸ਼ਨ ਹੈ, ਇਹਨੇ ਇਹਨੇ ਕਿੰਨਿਆਂ ਨੂੰ ਦੇਣੀ ਆ ਲਾਗੇ ਲਾਗੇ।
ਤੇ ਉੱਥੇ ਵੀ ਜੀ ਇੱਕ ਵਾਰੀ ਜਾ ਕੇ ਵੇਖ ਲਓ ਸੂਏ ਲਾਗੇ।
ਬਾਕੀ ਤੁਹਾਨੂੰ ਪੱਕਾ ਲਾਓ ਥੋੜੇ
ਸ਼ੋਰ ਆ ਵੈਸੇ ਉਦਾਂ।
ਹਾਂ,
ਜਿਹੇ, ਹੋ ਸਕਿਆ ਤੁਹਾਨੂੰ ਆਹ ਨੰਬਰ ਤੇ ਕੰਟੈਕਟ ਵੀ ਕਰਾਂਗੇ।
ਲਾ ਦਿਓ ਉੱਥੇ ਕੰਧ ਤੇ ਲਾ ਦਿਓ, ਇੱਕ ਦੋ ਪੋਸਟਰ ਉੱਥੇ ਲਾ ਦਿਓ।
ਆਹ ਲਾਓ ਯਾਰ, ਲਾ ਦਿਓ।
ਹਾਂ ਸੰਗਤ ਜੀ, ਬਾਬੇ ਅਸੀਂ ਗੁੱਜਰਾਂ ਦਾ ਨਾਂ ਨਹੀਂ ਲੈ ਰਹੇ ਅਸੀਂ, ਕਿਉਂਕਿ ਉਹ ਤੇ ਇੱਕ ਲੋਕ ਬੰਦੇ ਨੂੰ ਫੜ ਲੈਂਦੇ ਆ।
ਤੁਹਾਨੂੰ ਵੈਸੇ ਪੱਕਾ ਪਤਾ ਗੁੱਜਰਾਂ ਕੋਈ ਆ?
ਸਭ ਤੋਂ ਮੇਨ ਪਤਾ ਗੁਜਰਾਂ ਦਾ ਕਿਉਂ- ਸਾਨੂੰ ਵੀ ਸਾਰਿਆਂ ਨੂੰ ਆਪਾਂ ਨੂੰ ਭਲਾ ਕਿਉਂ ਕਹਿੰਦਾ ਡੇਰਿਆਂ ਦੇ, ਕਿਉਂਕਿ ਇਹ ਕਰਦੇ ਹੀ ਇਹ ਕੰਮ ਜ਼ਿਆਦਾ ਵੀ ਬੰਦੇ ਨੂੰ ਰੱਖ ਲੈਣਾ, ਗੋਹਾ ਚਕਾਈ ਜਾਣਾ, ਤੇ ਡੰਗਰ ਵੀ ਇਹਨਾਂ ਕੋਈ ਆ ਜ਼ਿਆਦੇ।
ਮੈਂ ਤੁਹਾਡੇ ਤੋਂ ਛੁਡਾ ਕੇ ਲੈ ਹਾਂ ਹਾਂ ਕਰਦੇ ਮੈਂ ਇੱਥੋਂ ਛੁਡਾ ਕੇ ਖੜਿਆ ਮਾਨਾ ਵੱਲ, ਤੁਹਾਡੇ ਕੋਲ ਛੁਡਾ ਕੇ ਖੜਿਆ ਮੈਂ। ਹਾਂ,
ਹੋਰ ਗੱਲ ਇੱਕ ਜੇ, ਕਿਉਂਕਿ ਡੰਗਰ ਇਹਨਾਂ ਕੋਲ ਕਿਤੇ ਮਹਾਂ ਹੀ ਕਿ ਕੋਈ ਪੰਜਾਂ ਤੋਂ ਡ- ਡੰਗਰ ਵੱਧ ਨੂੰ ਇਹਨਾਂ ਕੋਲ ਕਿੰਨੇ ਕਿੰਨੇ ਡੰਗਰ ਰੱਖਦੇ ਹੀ ਇਹ ਵਾ। ਤੇ ਆ ਹੁਣ ਰੋਜ਼ ਵੇਖੀ ਤੇ ਉਹ ਬਾਬਾ ਜੀ ਦੇ ਉਹ ਜਿਹੜੇ ਚੱਲ- ਚ- ਚਕਲਾਣੀ ਸਾਹਿਬ ਵਾਲੇ ਆ, ਉਹ ਵੀ ਕਿੰਨੇ ਫੜਦੇ ਆ, ਲਚਕਾਣੀ ਸਾਹਿਬ ਵਾਲੇ ਡੇਰੇ ਵਾਲੇ।
ਦੂਜਾ ਕਿੱਥੇ ਆ? ਦੂਜੀ ਮੈਨੂੰ ਲੱਗਦਾ ਮੋਟਰ ਅੰਦਰ ਛੱਡਿਆ ਤੁਸੀਂ।
ਲਾ ਵਾਲੇ
ਹਾਂਜੀ, ਉਹ ਵੀ ਕਿੰਨੇ ਫੜਦੇ ਆ, ਤੇ ਫੜਦੇ ਸਾਰੇ ਡੇਰਿਆਂ ਤੋਂ ਹੀ ਆ।
ਉੱਥੇ ਬਾਬਾ ਜੀ ਵੇਖ ਲਓ ਇੱਕ ਵਾਰੀ, ਖਾਨਕੋਟ ਸਕੂਲ ਦੇ ਨਾਲ ਡੇਰਾ ਜੇ।
ਇੱਧਰ ਵੀ ਲਾ ਦਿਓ, ਇੱਧਰ ਵੀ ਲਾ ਦਿਓ, ਇੱਥੇ ਵੀ ਲਾ ਦਿਓ, ਦੋ ਕੁ- ਇੱਥੇ ਦੋ ਤਿੰਨ ਲਾ ਦਿਓ ਇਕੱਠੇ ਹੀ,
ਆਹ ਲਾ ਦੋ ਦੋ ਚਾਰ ਉੱਧਰ, ਦੋ ਦੋ ਚਾਰ ਗਾਂਹ ਵੀ ਲਾ ਦੋ ਯਾਰ ਉੱਥੇ ਗਲੇ 'ਚ ਵੀ।
ਦੋ ਤਿੰਨ ਇਕੱਠੇ ਲਾ ਦਿਓ ਇੱਥੇ।
ਕੱਥੂ ਨੰਗਲ।
ਆ ਫੜ ਪੋਸਟਰ ਫੜ ਵੀਰ ਦੇ ਪੋਸਟਰ ਫੜ ਵੀਰ।
ਇਹ ਕੱਥੂ ਨੰਗਲ ਦੇ ਆ।
ਹਾਂ ਹਾਂ ਹਾਂ।
ਅਸੀਂ ਤਾਂ ਆਪ ਵੇਖ ਕੇ ਆਏ ਵੀ ਯਾਰ ਕੀ ਪ੍ਰੋਬਲਮ ਹੈਗੀ ਆ। ਬਾਕੀ ਸਾਡੇ ਸਾਹਿਬ ਜਿਹੜੇ ਦੋ ਤੁਹਾਨੂੰ
ਅੱਜ ਸੰਗਤ ਜੀ ਅਸੀਂ ਆਏ ਆ ਮਾਨਾਵਾਲ ਸ਼ਹਿਰ ਆਏ ਆ, ਅੰਮ੍ਰਿਤਸਰ ਦੇ ਨਾਲ ਮਾਨਾਵਾਲ ਸ਼ਹਿਰ ਵਾ। ਜਿਹੜੇ ਤੁਸੀਂ ਇਹ ਵੀਰ ਜੀ ਨਹੀਂ ਬਾਪੂ ਜੀ ਹੁਣੀ ਦੇਖ ਰਹੇ ਜੇ, ਇਹਨਾਂ ਦਾ ਪੋਤਰਾ ਜਿਹੜਾ ਵਾ ਉਹ ਗੁੰਮ ਹੋਇਆ ਕੱਥੂਨੰਗਲ ਤੋਂ ਤੇ ਮਹੀਨਾ ਇੱਕ ਹੋ ਗਿਆ ਗੁੰਮ ਹੋਏ ਨੂੰ। ਤੇ ਇਹਨਾਂ ਨੇ ਲੋਕੇਸ਼ਨ ਕਢਵਾਈ ਆ, ਲੋਕੇਸ਼ਨ ਨਿਕਲੀ ਆ ਅੰਮ੍ਰਿਤਸਰ ਅਹ, ਜਿਹੜਾ ਮਾਨਾਵਾਲ ਆ ਉੱਥੇ ਲਾਗੋਂ ਦੀ ਲੋਕੇਸ਼ਨ ਨਿਕਲੀ ਆ। ਲੋਕੇਸ਼ਨ ਇੱਥੇ ਆਣ ਕੇ ਬੋਲਦੀ ਆ, ਟਾਵਰ ਦੇ ਲਾਗੇ ਆਣ ਕੇ ਬੋਲਦੀ ਆ। ਸੋ ਕੋਈ ਵੀਰ ਭਰਾ ਜਿਹੜਾ ਬੱਚਾ ਗਵਾਚਾ, ਉਹ ਮੈਂ ਤੁਹਾਨੂੰ ਦਿਖਾਉਂਦਾ ਵਾ, ਆਹ ਬੱਚਾ ਵਾ। ਕੋਈ ਵੀਰ ਭਰਾ ਜੇ ਇਸ ਬੱਚੇ ਨੂੰ ਜਾਣਦਾ ਹੋਵੇ, ਕਿਸੇ ਨੇ ਵੇਖਿਆ ਹੋਵੇ, ਤੇ ਆਹ ਵੀਰ ਜੀ ਇਸ ਬੱਚੇ ਦੀ ਤਸਵੀਰ ਆ, ਮੈਂ ਵੀਡੀਓ ਦੇ ਉੱਪਰ ਵੀ ਨਾਲ ਅਟੈਚ ਕਰ ਦੂੰਗਾ। ਆਹ ਇਹਨਾਂ ਦੇ ਮੋਬਾਈਲ ਨੰਬਰ ਆ ਪਰਿਵਾਰ ਦੇ, ਸੋ ਜਰੂਰ ਦੱਸਿਓ। ਵਿਚਾਰੇ ਮਹੀਨਾ ਇੱਕ ਹੋ ਗਿਆ ਵਾ ਖੱਜਲ ਖਰਾਬ ਹੋਣ ਡਿਆ। ਤੇ ਵੀਰੇ ਮੈਰਿਡ ਆ ਬੰਦਾ ਕਿ ਕਿਦਾਂ?
ਨਹੀਂ ਨਹੀਂ, ਅਨਮੈਰਿਡ ਹੈ, ਤੇਈ ਸਾਲ ਦਾ ਬੇਟਾ ਵਾ। ਤੇਈ ਸਾਲ।
ਅੱਛਾ, ਤੇਈ ਸਾਲ ਦਾ ਵੀਰ ਆ, ਠੀਕ ਹੈ ਜੀ।
ਹਾਂਜੀ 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 ਵੀਰ ਜੀ, ਤੇਈ ਸਾਲ ਦਾ ਵੀਰ ਹੈ ਵੀਰ ਜੀ।
ਹਾਂ, ਵਾਹਿਗੁਰੂ।
ਫੜ ਯਾਰ।
ਤੇ ਮਹੀਨਾ ਇੱਕ ਹੋ ਗਿਆ ਹਨਾ ਘਰੋਂ ਗਿਆ ਨੂੰ?
ਹਾਂਜੀ, ਮਹੀਨਾ ਹੋ ਗਿਆ ਬਾਬਾ ਜੀ, ਮਹੀਨਾ ਇੱਕ ਹੋ ਗਿਆ ਸਾਡਾ ਭਰਾ ਗਵਾਚਾ ਹੋਇਆ ਬਾਬਾ ਜੀ।
ਵਾਹਿਗੁਰੂ।
ਬਾਬਾ ਜੀ ਮਿਹਰ ਕਰੇ। ਇੱਥੇ ਰਾਤ ਦਸ ਵਜੇ ਲੋਕੇਸ਼ਨ ਬੋਲੀ।
ਅੱਛਾ, ਰਾਤ ਦੇ ਦਸ ਵਜੇ ਦੀ।
ਹਾਂਜੀ ਹਾਂਜੀ, ਉੱਨੀ ਤਰੀਕ ਦੀ ਬਾਬਾ ਜੀ।
ਕਿਹੜੀ ਤਰੀਕ ਦੀ ਉਹ? ਉੱਨੀ ਤਰੀਕ ਦੀ, ਉੱਨੀ ਦਸੰਬਰ ਦੀ।
ਹਾਂਜੀ, ਉੱਨੀ ਦਸੰਬਰ।
ਤੇ ਅੱਜ ਹੋ ਗਈ ਆ ਦਸੰਬਰ ਬਾਈ,
ਉਹ ਉਹਦੇ ਲਾ
ਅੱਜ ਇੱਕੀ ਦਸੰਬਰ ਹੋ ਗਈ, ਪਰਸੋਂ ਦੀ ਲੋਕੇਸ਼ਨ ਇੱਥੇ ਬੋਲੀ ਆ ਪਿਛਲੇ ਮਹੀਨੇ ਦੀ।
ਹਾਂਜੀ, ਪਿਛਲੇ ਮਹੀਨੇ ਦੀ, ਪਿਛਲੇ ਮਹੀਨੇ ਦੀ।
ਅੱਛਾ, ਇੱਕ ਮਹੀਨਾ ਹੋ ਗਿਆ ਵਾ, ਉੱਨੀ ਨਵੰਬਰ ਦੀ, ਉੱਨੀ ਨਵੰਬਰ ਦੀ।
ਹਾਂਜੀ, ਮਹੀਨਾ ਹੋ ਗਿਆ, ਉੱਨੀ ਨਵੰਬਰ।
ਸੰਗਤ ਜੀ, ਆਹ ਜਿਹੜਾ ਟਾਵਰ ਵਾ ਇਹ ਅਸੀਂ ਮਾਨਾਵਾਲ, ਇਹ ਕਿਹੜਾ ਪਿੰਡ ਵਾ ਬਾਬੇ?
ਬਾਬਾ ਜੀ,
ਹੈਂ? ਕਿਲਾ ਜੀਵਨ ਸਿੰਘ।
ਕਿਲਾ ਜੀਵਨ ਸਿੰਘ
ਇਹ ਸੰਗਤ ਜੀ ਕਿਲਾ ਜੀਵਨ ਸਿੰਘ ਵਾ, ਮਾਨਾਵਾਲ ਅੰਮ੍ਰਿਤਸਰ ਦੇ ਕੋਲ। ਉੱਥੇ ਇੱਥੇ ਆ ਟਾਵਰ ਦੇ ਲਾਗੋਂ ਦੀ ਲੋਕੇਸ਼ਨ ਇੱਥੇ ਬੋਲੀ ਆ ਲੋਕੇਸ਼ਨ।
ਐ ਬੱਚਾ ਜੀ।
ਚਲੋ ਅਸੀਂ ਹੁਣ ਆਪਣੇ ਵੱਲੋਂ ਤੇ ਲਾ ਰਹੇ ਆ, ਪੋਸਟਰ ਲਾ ਰਹੇ ਆ। ਬਾਕੀ ਹੋਰ ਵੀਰੇ ਠੀਕ ਠਾਕ ਜੀ? ਹਾਂ, ਹੋਰ ਸੁਣਾਓ ਠੀਕ ਠਾਕ? ਬਾਕੀ ਸੰਗਤ ਜੀ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਜੇਕਰ ਕੋਈ ਵੀਰ ਭਰਾ ਇਸ ਬੱਚੇ ਦੀ ਦਸ ਧੁੱਖ ਕੱਢਦਾ ਵਾ, ਜਾਂ ਕਰ ਜਿਹਦੇ ਕੋਲੇ ਬੱਚਾ ਹੈਗਾ ਵਾ, ਜੇਕਰ ਉਹ ਆਪਣੇ ਆਪ ਸਾਹਮਣੇ ਆ ਜਾਊਗਾ ਤੇ ਅਸੀਂ ਉਸ ਬੱਚੇ ਨੂੰ ਇਨਾਮ, ਉਸ ਵੀਰ ਨੂੰ ਇਨਾਮ ਵੀ ਦੇਵਾਂਗੇ। ਠੀਕ ਹੈ ਜੀ, ਪਰਿਵਾਰ ਵੱਲੋਂ ਇਨਾਮ ਵੀ ਦਵਾਵਾਂਗਾ, ਵੀਹ ਹਜ਼ਾਰ ਰੁਪਇਆ ਇਨਾਮ ਵੀ ਦਵਾਵਾਂਗਾ। ਪਰ ਜੇਕਰ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹਨਾਂ ਦੇ ਕੋਲ ਬੰਦਾ ਵਾ, ਚਾਹੇ ਉਹ ਕੋਈ ਵੀ ਭਾਈਚਾਰਾ ਵਾ, ਫਿਰ ਅਸੀਂ ਉਹਨਾਂ ਤੇ ਬਣਦੀ ਕਾਰਵਾਈ ਜ਼ਰੂਰ ਕਰਾਵਾਂਗੇ। ਹੁਣ ਪੋਸਟਰ ਤੇ ਅਸੀਂ ਲਾ ਹੀ ਦਿੱਤੇ ਆ, ਕਿਤੇ ਨਾ ਕਿਤੇ ਤੇ ਹੁਣ ਦੁਨੀਆ ਤੇ ਖਾ ਨਹੀਂ ਗਈ ਉਹਨੂੰ, ਕਿਤੇ ਨਾ ਕਿਤੇ ਤੇ ਦਸ ਤੋਂ ਖੁਦ ਹੀ ਨਿਕਲੂਗੀ। ਠੀਕ ਹੈ ਜੀ। ਹਾਂ ਚਲਾ ਜਾ।
ਆ ਲਾ ਲਾ ਫਿਰ, ਹਾਂ
ਹਾਂ ਧੰਨਵਾਦ ਭਰਾ, ਇਹੋ ਹੀ ਜੀ ਆਪਣਾ ਧੰਨਵਾਦ ਭਰਾ।
ਲਿਆ ਯਾਰ ਤੂੰ ਤੇ ਤਾਂ ਵੇਖੀ ਨਾ।
ਨਹੀਂ ਬਸ ਚੜ੍ਹਦੀ ਕਲਾ ਕਿੱਥੇ ਰਹਿੰਦੇ ਨਹੀਂ ਸੀ ਤੁਸੀਂ?
ਆ ਡੇਰਾ ਵੇਖ ਆਈਏ ਇੱਧਰ। ਪਾ ਦਿੰਦੇ
ਠੀਕ ਹੈ, ਕੀ ਕਿਹਦੇ ਮਨ ਮਿਹਰ ਪੈ ਜੀ
ਜਾਓ, ਦੋ ਮੈਨੂੰ ਇੱਕ ਪੋਸਟਰ ਦੋ, ਆ ਪੋਸਟਰ ਫੜੋ,
ਪੋਸਟਰ ਹੁੰਦੇ ਨੇ ਉਹਨਾਂ ਦੇ। ਤੁਸੀਂ ਕਰ ਲਓ ਕੈਮਰਾ ਔਨ ਕਰ ਲਓ ਤੁਸੀਂ ਆਪਣਾ। ਤੁਸੀਂ ਮੇਰੇ ਨਾਲ ਜਦੋਂ ਆਉਂਦੇ ਤੇ ਕੈਮਰਾ ਔਨ ਹੀ ਕਰਿਆ ਕਰੋ, ਵਾਰ ਵਾਰ ਤੁਹਾਨੂੰ ਕਹਿ ਕੇ ਕਰਵਾਉਣਾ ਪੈਂਦਾ।
ਉਹ ਮੈਂ ਤੁਹਾਡੇ ਕੋਲ ਲੈ ਲੈਣੀ ਨਾ ਵੀਡੀਓ।
ਦਾ ਗੱਲ ਨਹੀਂ ਆ, ਰੋਟੀਆਂ ਪੱਕੀਆਂ ਪੱਕੀਆਂ ਨਹੀਂ ਦਿੰਦੀਆਂ। ਹੱਸਣ ਆਪਣਾ ਵੰਡਿਆ ਕੁਛ, ਵਾਹਿਗੁਰੂ ਭਲਾ ਕਰੇ।
ਆਓ ਜੀ ਜੀ
ਨਹੀਂ ਬਸ ਧੰਨਵਾਦ ਵੀਰੇ, ਬਹੁਤ ਬਹੁਤ thank you, ਧੰਨਵਾਦ ਤੁਹਾਡਾ। ਤੇ ਚਲੋ ਪਤਾ ਲੱਗ ਜਾਊ, ਦੋ ਤਿੰਨਾਂ ਡੇਰਿਆਂ ਤੋਂ ਆਏ ਆ, ਤਾਂ ਭੱਜ ਨੱਠ ਕਰਦੇ।
ਰੱਬ ਨੂੰ ਆਈਏ ਦੁੱਧ
ਬਸ thank you, ਧੰਨਵਾਦ ਭਰਾ ਤੁਹਾਡਾ, ਭਲਾ ਕਰੇ ਰੱਬ ਤੁਹਾਡਾ। ਇਹ ਵੀ ਜੀ ਪਿਛਲੇ ਮਹੀਨੇ ਨਵੰਬਰ ਮਹੀਨੇ ਦੀ ਉੱਨੀ ਤਰੀਕ ਦੀ ਲੋਕੇਸ਼ਨ ਇੱਥੇ ਬੋਲੀ।
ਆਓ ਆਓ ਇੱਥੇ ਸਿੱਧੀ ਨੂੰ ਇੱਧਰ ਆਓ ਅੰਕਲ ਜੀ,
ਹਾਂ ਆਜੋ ਬਾਬਾ ਜੀ, ਭਾਜੀ ਆਜੋ ਇੱਧਰ ਆਜੋ, ਇੱਕ ਵੀਡੀਓ ਪਾ ਦਈਏ ਇੱਥੇ ਆਪਾਂ।
ਆ ਜਾਓ ਇੱਕ ਮਿੰਟ, ਆਹ ਵੀਡੀਓ ਲੈ ਲਈਏ।
ਤੁਸੀਂ ਵੀ ਵੀਰੇ ਇੱਕ ਵੀਡੀਓ ਬਣਾਓ ਆਪਣੇ ਫੋਨਾਂ ਤੇ, ਜਿੱਦ- ਜਿੰਨੇ ਥਾਂ ਤੁਸੀਂ ਪਾ ਸਕਦੇ ਹੋ, ਕਿਉਂਕਿ ਹੁਣ ਲੱਭਣਾ ਤੇ ਵੀਰ ਆਪਣਾ ਇਦਾਂ ਹੀ ਆ।
ਆ ਜਾਓ ਨਾਲ, ਬਿਲਕੁਲ ਲੱਗ ਗਿਆ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਆ ਪਿੰਡ ਮਾਨਾ ਵਾਲੇ ਲੈਣਾ ਦੇ ਕੋਲ। ਲੋਕੇਸ਼ਨ ਮੈਂ ਥੋੜੇ ਜਿਹਾ ਦਰਿਆਫਤ ਕਰਦਾ ਤੁਹਾਨੂੰ ਕਿ ਇਹ ਬਾਪੂ ਜੀ ਹੋਣਾ ਦਾ ਇੱਕ ਬੱਚਾ ਵਾ, ਜਿਹੜੀ ਤੁਸੀਂ ਇਹ ਪੋਸਟਰ ਵੇਖ ਰਹੇ ਜੇ, ਗੁੰਮਸ਼ੁਦਾ ਦੀ ਤਲਾਸ਼, ਇਹ ਅਕਸਰ ਅਸੀਂ ਵੇਖਦੇ ਆ। ਪਰ ਜਿਹੜਾ ਫੋਨ ਇਹਨਾਂ ਦੇ ਕੋਲ ਹੈਗਾ ਸੀ ਨਾ ਜਿਹੜਾ, ਉਹ ਫੋਨ ਦੀ ਲੋਕੇਸ਼ਨ ਇਸ ਜਗ੍ਹਾ ਤੇ ਆ ਕੇ ਬੰਦ ਹੋ ਗਈ ਹੈ। ਇਸ ਜਗ੍ਹਾ ਦੇ ਉੱਤੇ ਲ- ਅਖੀਰਲੀ ਲੋਕੇਸ਼ਨ ਆਈ ਹੈ। ਤੇ ਸਾਨੂੰ ਇਹੋ ਡਰ ਵਾ ਕਿ ਜਿਹੜਾ ਇਹ ਬੱਚਾ ਥੋੜਾ ਜਿਹਾ ਮੈਂਟਲੀ ਥੋੜਾ ਜਿਹਾ ਹੈਗਾ ਵਾ, ਇੰਨਾ ਜ਼ਿਆਦਾ ਨਹੀਂ ਉਤਰ ਸਮਝ ਰੱਖਦਾ ਵਾ, ਤੇ ਉਹ ਲਾਗੇ ਬੰਨੇ ਘੱਟੋ ਘੱਟ ਨਹੀਂ ਤੇ ਪੰਜਾਹ ਡੇਰੇ ਗੁੱਜਰਾਂ ਦੇ ਹੋਣਗੇ, ਕਿਉਂ- ਕਿਉਂਕਿ ਗੁੱਜਰਾਂ ਕੋਲੋਂ ਬੱਚੇ ਇਹੋ ਜਿਹੇ ਮਿਲਦੇ ਆ ਤੇ ਵੀਰ ਹੋਣੀ ਅਸੀਂ ਸਾਰੇ ਜਾਣੇ ਮਸਰੂਫ ਹੁੰਨੇ ਇਹੋ ਜਿਹੇ ਕਾਰਜਾਂ ਦੇ ਵਿੱਚ।
ਤੇ ਤੁਸੀਂ ਸਾਰੇ ਜਾਣੇ ਇੱਕ ਚੀਜ਼ ਦਾ ਕੰਮ ਜ਼ਰੂਰ ਕਰਿਓ ਕਿ ਤੁਹਾਨੂੰ ਅਸੀਂ ਲੱਭਣ ਲਈ ਨਹੀਂ ਆਂਦੇ, ਤੁਹਾਨੂੰ ਅਸੀਂ ਇਹ ਨਹੀਂ ਆਂਦੇ ਕਿ ਤੁਸੀਂ ਸਾਡੇ ਨਾਲ ਚੱਲੋ। ਅਸੀਂ ਇੱਕ ਚੀਜ਼ ਆਂਦੇ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਸ ਇਲਾਕੇ ਦੇ, ਮਾਨਾਵਾਲ ਦੇ ਇਲਾਕੇ ਦੇ ਜਿੰਨੇ ਵੀ ਪਿੰਡ ਵਾ, ਉਹ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਮੇਰੇ ਵੀਰ ਇਸ ਵੀਡੀਓ ਨੂੰ ਵੇਖ ਰਹੇ ਆ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਇਸ ਵੀਰ ਦੀ ਜ਼ਰੂਰ ਜੇ ਕੋਈ ਜੇ ਕੋਈ ਇਤਲਾਹ ਦੇ ਸਕਦਾ ਤੇ ਇਤਲਾਹ ਜ਼ਰੂਰ ਦਿਓ, ਕਿਉਂਕਿ ਮਾਂ ਪਿਓ ਦਾ ਇੱਕ ਲਾਡਲਾ ਪੁੱਤ ਘਰੋਂ ਬੇਘਰ ਇੱਕ ਮਹੀਨੇ ਤੋਂ ਹੋ ਗਿਆ ਵਾ।
ਹੈਲੋ। ਹਾਂ ਅਰਸ਼, ਮੇਰੀ ਗੱਲ ਸੁਣ, ਆਵੇ ਬੱਸ ਲਾਸਟ ਡੇਰਾ ਰਹਿ ਗਿਆ, ਮੈਂ ਆਉਣ ਅਰਸ਼ ਕਿੱਥੇ ਆ ਤੂੰ?
ਅਖੀਰਲੀ ਲੋਕੇਸ਼ਨ, ਜਿਹੜੀ ਲੋਕੇਸ਼ਨ ਤੇ ਅਸੀਂ ਬੈਠੇ ਆ, ਇਸ ਲੋਕੇਸ਼ਨ ਦੇ ਉੱਤੇ ਉਸਦੀ ਲੋਕੇਸ਼ਨ ਖਤਮ ਹੋ ਗਈ।
ਤੂੰ ਗਿਆ ਨਹੀਂ ਆ?
ਹੁਣ ਪਤਾ ਨਹੀਂ ਅਗਲੇ ਪਾਸੇ ਕੀ ਉਹਦੇ ਨਾਲ ਕੀ ਚੀਜ਼ ਹੋਈ ਆ, ਪਰ ਮਾਂ ਪਿਓ ਲਈ ਆਪਣਾ ਬੱਚਾ ਇੱਕ ਖੋਹ ਦੇਣਾ ਮੇਰੇ ਖਿਆਲ ਦੇ ਵਿੱਚ ਸਭ ਤੋਂ ਵੱਡੀ ਉਹਨਾਂ ਦੀ ਘਰ ਦੇ ਵਿੱਚ ਨੀਂਦ ਨਹੀਂ ਆਉਂਦੀ ਹੋਊਗੀ ਰਾਤ।
ਉਦੋਂ ਦਾ ਕੀ ਕਰਨਾ? ਚੱਲ ਠੀਕ ਆ।
ਰਾਤ ਦੀਆਂ ਦਿਨ ਦੀਆਂ ਚੈਨਾਂ ਸਾਰੀਆਂ ਖਤਮ ਹੋਈਆਂ। ਤੁਹਾਨੂੰ ਸਾਡੇ ਸਾਰਿਆਂ ਦੀ ਬੇਨਤੀ ਹੈ ਕਿ ਇਸ ਵੀਰ ਦੀ ਥੋੜੀ ਜਿਹੀ ਖਿਆਲ ਰੱਖਿਓ ਕਿ ਜੇ ਕੋਈ ਤੁਹਾਨੂੰ ਇਸ ਵੀਰ ਬਾਰੇ ਪਤਾ ਲੱਗਦਾ ਵਾ ਕਿ ਸਾਡੇ ਹੇਠ ਲਿਖੇ ਨੰਬਰਾਂ ਤੇ ਸੰਪਰਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕਰਨੀ
ਨਹੀਂ, ਮੈਂ ਤੇ ਹੋ ਹੀ ਗਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਫਿਰ ਕਿੱਧਰ ਚੱਲੀਏ ਹੁਣ? ਉਧਰ ਚੱਲੀਏ ਜਿੱਥੇ ਦੱਸਣ ਡਿਆ।
ਉਧਰ ਉਧਰ ਚਲਦੀ ਇੱਕ ਵੀ ਦੋ ਦੇ ਡੇਰੇ ਹੈਗੇ ਇਕੱਠੇ ਹੈ ਉਹ।
ਹਾਂ, ਚਲੋ ਚਲੋ। ਨਹੀਂ, ਫਿਰ ਆਪਾਂ ਤੇ ਹੁਣ ਹਾਂਜੀ ਹਾਂ ਰੋਜ਼ ਜਾਂ ਇੱਕ ਆ ਜਿਹੜਾ ਆ ਮੇਨ ਰੋਡ ਤੇ ਮਾਨਾਵਾਲ ਰੋਡ ਤੇ ਆ, ਸਕੂਲ ਲਾਗੇ, ਦਿੱਲੀ ਪਬਲਿਕ ਸਕੂਲ ਲਾਗੇ, ਉਹ ਰਹਿ ਗਿਆ ਡੇਰਾ, ਤੇ ਜਾਂ ਫਿਰ ਜਿਹੜੇ ਤੁਸੀਂ ਹੁਣ ਦੱਸਣ ਡਏ ਜੀ ਹੋ ਆਈਏ ਫਿਰ।
ਚਲੋ ਆਓ ਮਾਰੀਏ ਲਾ। ਚਲੋ ਬਾਪੂ ਜੀ, ਬਹੁਤ ਗੱਡੀ ਜੇ ਹੁਣ ਆ ਉਧਰ ਇੱਧਰ ਆਈ।
ਕਰਦੀ ਬੰਦ।
ਉਧਰ ਵੇਖ ਆਏ।